ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਦਾਨੀ ਸੱਜਣਾਂ ਨੂੰ, ਆਹ ਠੱਗਾਂ ਤੋਂ ਬਚੋ। ਇਹ ਠੱਗ ਨਾ ਦੂਰੋਂ 40-40 ਕਿਲੋਮੀਟਰ ਤੋਂ ਆ ਕੇ ਇੱਥੇ ਰੇਹੜੀਆਂ ਲਾਈ ਖੜੇ ਆ ਤੇ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਭਰਾਵੋ। ਇਹ ਨਾ ਦੂਰੋਂ ਦੂਰੋਂ ਆ ਕੇ ਰੇਹੜੀਆਂ ਲਾ ਲਈਆਂ, ਸਾਨੂੰ ਹੀ ਇੱਥੋਂ ਇਕੱਠੀ ਕਰਕੇ 9700 ਦੀ ਫੀਡ ਵੇਚ ਗਏ। ਸਾਨੂੰ ਵੀ ਨਹੀਂ ਪਤਾ ਸੀਗਾ, ਸਾਨੂੰ ਵੀ ਐਂ ਸੀ ਵੀ ਇਹ ਲੋਕ ਉਹ ਆ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆਇਆ, ਵੀ ਜਿਹੜੇ ਬਾਹਰ ਖੜੇ ਆ। ਤੇ ਇੱਕ ਬੰਦੇ ਨੇ ਆਖਿਆ ਵੀ ਮੇਰੇ ਘਰੇ ਪਾਣੀ ਆ ਗਿਆ ਭਰਾਵੋ, ਮੈਂ ਇਹ ਫੀਡ ਕੀ ਕਰਨੀ ਆ, ਤੁਸੀਂ ਵੀਰ ਬਣ ਕੇ ਲੈ ਲਓ ਤਾਂ ਮੇਰੇ ਨੂੰ 2 ਰੁਪਏ ਕੰਮ ਆ ਜਾਣ। ਅਸੀਂ ਇਹਨਾਂ ਤੋਂ 9700 ਦੀ ਫੀਡ ਲੈ ਲਈ। ਇੱਥੋਂ ਤੱਕ ਕੀ ਇਹ ਆਪਣੇ ਭਰਾਵਾਂ ਦੇ ਗਲ ਵੀ ਪੈ ਜਾਂਦੇ ਆ, ਗਲਮੇ ਤੱਕ ਹੱਥ ਪਾ ਲੈਂਦੇ ਆ ਮਦਦ ਮੰਗਣ ਦੀ ਬਜਾਏ। ਬਹੁਤ ਸਾਰੇ ਭਰਾਵਾਂ ਦੇ ਟਰੈਕਟਰਾਂ ਦੇ ਮੂਹਰੇ ਹੋ ਗਏ ਇਹ ਲੋਕ। ਇੱਥੋਂ ਤੱਕ ਕੀ ਇਹਨਾਂ ਨੇ ਕਈਆਂ ਦੇ ਗਲਮੇ ਵੀ ਪਾੜਤੇ ਮਦਦ ਦੀ ਮੰਗਦੇ ਸੀ ਉਦੋਂ। ਉਹ ਕਹਿੰਦੇ ਅਸੀਂ ਗਾਹਾਂ ਜਾਣਾ ਹੈ। ਇਹ ਕਹਿੰਦੇ ਪਹਿਲਾਂ ਸਾਨੂੰ ਲਾਹ ਕੇ ਜਾਓ, ਨਹੀਂ ਤਾਂ ਅਸੀਂ ਗਾਂਹ ਨਹੀਂ ਜਾਣ ਦਿੰਦੇ। ਇਹੋ ਜਿਹੇ ਲੋਕ ਅਸਲ ਦੇ ਵਿੱਚ ਪ੍ਰਸ਼ਾਸਨ ਨੂੰ ਚਾਹੀਦਾ, ਜਿਹੜੇ ਦੂਰੋਂ ਦੂਰੋਂ ਆ ਕੇ ਖੜੇ ਆ ਜਾਂ ਦੂਰੋਂ ਦੂਰੋਂ ਆ ਕੇ ਲੋਕ ਮਦਦ ਮੰਗ ਰਹੇ ਆ, ਇਹਨਾਂ ਤੇ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਹੈ। ਜਿਨ੍ਹਾਂ ਨੂੰ ਮਦਦ ਦੀ ਲੋੜ ਆ, ਉਹਨਾਂ ਤੱਕ ਮਦਦ ਪਹੁੰਚਦੀ ਨਹੀਂ। ਇਹ ਟਰਾਲੀਆਂ ਦੀਆਂ ਟਰਾਲੀਆਂ ਵਿਹਲੀਆਂ ਕਰੀ ਜਾਂਦੇ ਆ। 350 ਤੋਂ ਵੱਧ ਟਰਾਲੀ ਇਹਨਾਂ ਨੇ ਲੁੱਟ ਲਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਦਾਨੀ ਸੱਜਣਾ ਤੱਕ ਪਹੁੰਚਾ ਦਿਓ। ਜਿਹੜੇ ਭਰਾ ਸਾਡੇ ਦਾਨ ਪੁੰਨ ਕਰਨ ਜਾਂਦੇ ਆ, ਉਹ ਇਹਨਾਂ ਤੋਂ ਬਚ ਜਾਓ। ਇਹ ਲੋਕ ਨਾ ਅਸਲ ਦੇ ਵਿੱਚ ਮਦਦ ਦੀ ਲੋੜ ਇਹਨਾਂ ਨੂੰ ਹੈ। ਇਹਨਾਂ ਤੋਂ ਤਾਂ ਬਾਈ ਭਾਂਡੇ ਤੱਕ ਨਹੀਂ ਨਿਕਲੇ ਤੇ ਉਹ ਜਿਹੜੀਆਂ ਰੇਹੜੀਆਂ ਲਾਈ ਖੜੇ ਆ ਬਾਹਰ, ਉਹਨਾਂ ਨੇ ਕਿੱਥੋਂ ਕੱਢ ਲਈਆਂ? ਇਹਨਾਂ ਤੋਂ ਤਾਂ ਕੱਪੜੇ ਤੱਕ ਨਹੀਂ ਚੱਕੇ ਗਏ ਆਪਦੇ ਘਰਾਂ ਦੇ ਵਿੱਚੋਂ। ਬਹੁਤ ਵੱਡਾ ਨੁਕਸਾਨ ਹੋਇਆ। ਮੈਂ ਆਂਹਦਾ ਨੁਕਸਾਨ ਇੰਨਾ ਕੁ ਹੋਇਆ ਕਿ ਲੋਕਾਂ ਦੇ ਘਰਾਂ ਦੇ ਵਿੱਚੋਂ ਸਾਰਾ ਕੁਝ ਤਰ ਕੇ ਦਰਿਆ 'ਚ ਗਿਆ, ਪਰ ਜਿਹੜੇ ਰੇਹੜੀਆਂ ਲਾਈ ਖੜੇ ਆ, ਬਾਹਰ ਮੱਝਾਂ ਬੰਨੀ ਖੜੇ ਆ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਬਾਈ। ਠੀਕ ਹੈ, ਸਾਡੇ ਭਰਾ ਜਾਂਦੇ ਆ ਉੱਥੇ, ਬਹੁਤ ਸਾਰੇ ਗਲ ਪੈਂਦੇ ਆ, ਠੀਕ ਹੈ ਨਾ, ਸਾਡੇ ਭਰਾਵਾਂ ਦੇ, ਉਹਨਾਂ ਤੋਂ ਧੱਕੇ ਨਾਲ ਸਮਾਨ ਲਾਹ ਲੈਂਦੇ ਆ ਟਰਾਲੀਆਂ ਦੇ ਵਿੱਚੋਂ। ਨੱਕ ਮੋੜਤਾ ਯਾਰ ਇਹਨਾਂ ਲੋਕਾਂ ਨੇ, ਜਿਹੜੇ ਲੋਕ ਮਦਦ ਮੰਗਦੇ ਆ ਦੂਰੋਂ ਆ ਕੇ। ਇੱਥੋਂ ਤੱਕ ਕੀ ਕਈ ਭਰਾ ਤਾਂ ਇਹ ਕਹਿ ਦਿੰਦੇ ਆ, ਯਾਰ ਇਦੂੰ ਮੁੜ ਕੇ ਅਸੀਂ ਮਦਦ ਲੈ ਕੇ ਹੀ ਨਹੀਂ ਆਉਣੀ, ਜੇਕਰ ਇਦਾਂ ਹੋਣਾ ਹੈ। ਪਰ ਉਹ ਲੋਕ ਇਹ ਨਹੀਂ ਜਿਹੜੇ ਹੜ੍ਹ ਪੀੜਤ ਲੋਕ ਆ, ਇਹਨਾਂ ਦਾ ਤੁਸੀਂ ਨੁਕਸਾਨ ਦੇਖੋ ਕਿੰਨਾ ਹੋਇਆ। ਬਹੁਤ ਵੱਡਾ ਨੁਕਸਾਨ ਹੋਇਆ ਭਰਾਵੋ ਇਹਨਾਂ ਦਾ। ਇਹ ਤਾਂ ਸ਼ੁਕਰ ਮਨਾਉਂਦੇ ਆ ਵਾਹਿਗੁਰੂ ਦਾ ਜਦੋਂ ਤੁਸੀਂ ਇਹਨਾਂ ਕੋਲੇ ਮਦਦ ਲੈ ਕੇ ਆਉਂਦੇ ਹੋ ਤੇ ਤੁਹਾਨੂੰ ਚਾਹ ਪਾਣੀ ਪੁੱਛਦੇ ਆ, ਤੁਹਾਡੀ ਇੱਜ਼ਤ ਕਰਦੇ ਆ। ਪਰ ਜਿਹੜੇ ਲੋਕ ਬਾਹਰ ਬੈਠੇ ਆ ਦੂਰੋਂ 40-40 ਕਿਲੋਮੀਟਰ ਤੋਂ ਆ ਕੇ, ਉਹ ਇੱਥੋਂ ਤੱਕ ਤੁਹਾਡੇ ਗਲਮੇ 'ਚ ਹੱਥ ਪਾਉਣ ਲੱਗੇ ਵੀ 2 ਮਿੰਟ ਲਾਉਂਦੇ ਆ। ਵੀਡੀਓ ਨੂੰ ਸ਼ੇਅਰ ਕਰਕੇ ਨਾ ਉਹਨਾਂ ਭਰਾਵਾਂ ਤੱਕ ਪਹੁੰਚਾ ਦਿਓ ਜਿਹੜੇ ਮਦਦ ਲੈ ਕੇ ਆਉਂਦੇ ਆ, ਤੇ ਪ੍ਰਸ਼ਾਸਨ ਨੂੰ ਚਾਹੀਦਾ ਉਹਨਾਂ ਦੇ ਨੱਥ ਪਾਉਣ, ਉਹਨਾਂ ਲੋਕਾਂ ਦੇ ਜਿਹੜੇ ਇਹੋ ਜਿਹਾ ਕੰਮ ਕਰ ਰਹੇ ਆ। ਤੇ ਤੁਸੀਂ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦੇ ਕੇ ਜਾਇਓ ਵੀ ਇਹਨਾਂ ਨਾਲ ਕੀ।